ਬੁੱਲ੍ਹਿਆ ਮੈਂ ਤੇਰੇ ਲੜ ਲੱਗ ਕੇ, ਬੁੱਲ੍ਹਿਆ ਮੈਂ ਤੇਰੇ ਲੜ ਲੱਗ ਕੇ ਸੱਚੀਆਂ ਇਸ਼ਕ ਖੁਮਾਰੀਆਂ ਕੀਤੀਆਂ। ਬੁੱਲ੍ਹਿਆ ਮੈਂ ਤੇਰੇ ਲੜ ਲੱਗ ਕੇ ਸੱਚੀਆਂ ਇਸ਼ਕ ਖੁਮਾਰੀਆਂ ਕੀਤੀਆਂ। ਤੇ ਉਹਨੇ ਸਭ ਨੂੰ ਲਾਰੇ ਲੱਪੇ ਲਾਏ, ਸਭ ਨੂੰ ਲਾਰੇ ਲੱਪੇ ਲਾਏ, ਸਭਨਾਂ ਨਾਲ ਮੱਕਾਰੀਆਂ ਕੀਤੀਆਂ। ਸਭ ਨੂੰ ਲਾਰੇ ਲੱਪੇ ਲਾਏ ਤੇ ਸਭਨਾਂ ਨਾਲ ਮੱਕਾਰੀਆਂ ਕੀਤੀਆਂ। ਬੱਦਲਾਂ ਓਹਲੇ ਲੁਕ ਲੁਕ ਉਸਨੇ, ਬੱਦਲਾਂ ਓਹਲੇ ਲੁਕ ਲੁਕ ਉਸਨੇ ਸੌ ਸੌ ਖੱਜਲ ਖੁਆਰੀਆਂ ਕੀਤੀਆਂ, ਸੌ ਸੌ ਖੱਜਲ ਖੁਆਰੀਆਂ ਕੀਤੀਆਂ। ਤੇ ਖੁੱਲ੍ਹੇ ਦਿਲ ਤੇ ਵੱਡੇ ਜੇਰੇ, ਖੁੱਲ੍ਹੇ ਦਿਲ ਤੇ ਵੱਡੇ ਜੇਰੇ ਨਾਲ ਅਸਾਂ ਸਰਦਾਰੀਆਂ ਕੀਤੀਆਂ। ਖੁੱਲ੍ਹੇ ਦਿਲ ਤੇ ਵੱਡੇ ਜੇਰੇ ਨਾਲ ਅਸਾਂ ਸਰਦਾਰੀਆਂ ਕੀਤੀਆਂ। ਲਾਈਆਂ ਤੋੜ ਨਿਭਾਈਆਂ ਯਾਰਾ, ਐਵੇਂ ਨਹੀਂ ਗੁਫ਼ਤਾਰੀਆਂ ਕੀਤੀਆਂ। ਲਾਈਆਂ ਤੋੜ ਨਿਭਾਈਆਂ ਯਾਰਾ, ਐਵੇਂ ਨਹੀਂ ਗੱਦਾਰੀਆਂ ਕੀਤੀਆਂ। ਉਹਨਾਂ ਅਰਸ਼ ਦੇ ਤਾਰੇ ਤੋੜੇ, ਉਹਨਾਂ ਅਰਸ਼ ਦੇ ਤਾਰੇ ਤੋੜੇ, ਆਪਾਂ ਵੀ ਫਨਕਾਰੀਆਂ ਕੀਤੀਆਂ। ਉਹਨਾਂ ਅਰਸ਼ ਦੇ ਤਾਰੇ ਤੋੜੇ, ਆਪਾਂ ਵੀ ਫਨਕਾਰੀਆਂ ਕੀਤੀਆਂ। ਤੇ ਮੈਂ ਅਰਜ਼ ਕੀਤਾ ਕਿ ਅੱਖਰਾਂ ਨੂੰ ਚੁੰਮ ਚੁੰਮ ਕੇ ਰੱਖੀਏ। ਪਵਨ ਜੀ, ਅੱਖਰਾਂ ਨੂੰ ਚੁੰਮ ਚੁੰਮ ਕੇ ਰੱਖੀਏ, ਸ਼ਬਦਾਂ ਨਾਲ ਗੁਲਕਾਰੀਆਂ ਕੀਤੀਆਂ। ਅੱਖਰਾਂ ਨੂੰ ਚੁੰਮ ਚੁੰਮ ਕੇ ਰੱਖੀਏ, ਸ਼ਬਦਾਂ ਨਾਲ ਗੁਲਕਾਰੀਆਂ ਕੀਤੀਆਂ। ਆਪਣਾ ਆਪਾ ਵਾਰ ਕੇ ਉਸਨੇ, ਹਜ਼ਰਤ ਮੁਹੰਮਦ ਸਾਹਿਬ ਨਾਲ ਸੰਬੰਧਿਤ ਸ਼ੇਰ ਆ ਗਿਆ ਵਿੱਚ, ਆਪਣਾ ਆਪਾ ਵਾਰ ਕੇ ਉਸਨੇ ਉਮਤ ਨਾਲ ਗਮਖਾਰੀਆਂ ਕੀਤੀਆਂ। ਆਪਣਾ ਆਪਾ ਵਾਰ ਕੇ ਉਸਨੇ ਉਮਤ ਨਾਲ ਗਮਖਾਰੀਆਂ ਕੀਤੀਆਂ। ਮੈਂ ਉਹਦਾ ਕੁਝ ਲੱਗਦਾ ਹੀ ਹੋਣਾ, ਮੈਂ ਉਹਦਾ ਕੁਝ ਲੱਗਦਾ ਹੀ ਹੋਣਾ, ਤਾਂਹੀਓ ਉਸ ਦਿਲਦਾਰੀਆਂ ਕੀਤੀਆਂ। ਮੈਂ ਉਸ ਦਾ ਕੁਝ ਲੱਗਦਾ ਹੀ ਹੋਣਾ, ਤਾਂਹੀਓ ਉਸ ਗੁਲਦਾਰੀਆਂ ਕੀਤੀਆਂ। ਤੇ ਸ਼ੇਰ ਮੈਂ ਕਿਹਾ ਕਿ ਉਸਨੇ ਕੰਧਾਂ ਉੱਚੀਆਂ ਚੁੱਕੀਆਂ, ਉਸਨੇ ਕੰਧਾਂ ਉੱਚੀਆਂ ਚੁੱਕੀਆਂ, ਆਪਾਂ ਭੰਨ ਭੰਨ ਬਾਰੀਆਂ ਕੀਤੀਆਂ। ਉਸਨੇ ਕੰਧਾਂ ਉੱਚੀਆਂ ਚੁੱਕੀਆਂ। ਮੈਂ ਮੈਂ ਇਹ ਸ਼ੇਰ ਆਪਣੇ ਪ੍ਰਧਾਨ ਮੰਤਰੀ ਜੀ ਦੀ ਸ਼ਾਨ 'ਚ ਕਿਹਾ ਸੀ। ਉਸਨੇ ਕੰਧਾਂ ਉੱਚੀਆਂ ਚੁੱਕੀਆਂ, ਆਪਾਂ ਭੰਨ ਭੰਨ ਬਾਰੀਆਂ ਕੀਤੀਆਂ ਤੇ ਚੋਰਾਂ ਦੇ ਨਾਲ ਯਾਰੀਆਂ ਕੀਤੀਆਂ, ਸੋਹਣੀਆਂ ਚੌਕੀਦਾਰੀਆਂ ਕੀਤੀਆਂ।
ਕੇਂਦਰੀ ਪੰਜਾਬੀ ਲੇਖਕ ਸਭਾ ਦੇ ਪ੍ਰਧਾਨ ਪਵਨ ਹਰਚੰਦਪੁਰੀ ਜੀ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਜਾਂਦਿਆਂ ਜਾਂਦਿਆਂ ਵਾਪਸ ਆਏ ਨੇ। ਨੂਰ ਮੁਹੰਮਦ ਨੂਰ ਸਾਹਿਬ ਨੂੰ ਗੁਜ਼ਾਰਿਸ਼ ਹੈ ਕਿ ਉਹ ਮਾਈਕ ਤੇ ਆ ਕੇ ਆਪਣੇ ਕਲਾਮ ਦੇ ਨਾਲ ਅੱਜ ਦੀ ਮਹਿਫਿਲ ਨੂੰ ਚਾਰ ਚੰਦ ਲਾਉਣ। ਨੂਰ ਮੁਹੰਮਦ ਨੂਰ ਸਾਹਿਬ।
ਨਹੀਂ ਸੁਣਾਉਣਾ ਕੋਈ ਜ਼ਰੂਰੀ ਤਾਂ ਨਹੀਂ, ਮੈਂ ਬਹੁਤ ਸੁਣ ਲਿਆ ਤੇ ਬਾਕੀ ਹੋਰ ਵੀ ਕਈ ਦੋਸਤ ਰਹਿੰਦੇ ਨੇ। ਦੋ ਤਿੰਨ ਸ਼ੇਰ ਸੁਣਾਉਣਾ ਕਿ ਦੋ ਪਲ ਜਾਂ ਇੱਕ ਬਿੰਦ ਕਹਾਇਆ ਕਰਦਾ ਸੀ, ਦੋ ਪਲ ਜਾਂ ਇੱਕ ਬਿੰਦ ਕਹਾਇਆ ਕਰਦਾ ਸੀ, ਉਹ ਮਹਿਫਿਲ ਦੀ ਜਿੰਦ ਕਹਾਇਆ ਕਰਦਾ ਸੀ, ਉਹ ਮਹਿਫਿਲ ਦੀ ਜਿੰਦ ਕਹਾਇਆ ਕਰਦਾ ਸੀ। ਫਿਰ ਹੈ ਕਿ ਦੋ ਘੁੱਟ ਪੀ ਨਾ ਸਕਿਆ, ਦੋ ਘੁੱਟ ਪੀ ਨਾ ਸਕਿਆ ਇਸ਼ਕ ਪਿਆਲੇ ਚੋਂ, ਦੋ ਘੁੱਟ ਪੀ ਨਾ ਸਕਿਆ ਇਸ਼ਕ ਪਿਆਲੇ ਚੋਂ, ਜੋ ਯਾਰਾਂ ਵਿੱਚ ਰਿੰਦ ਕਹਾਇਆ ਕਰਦਾ ਸੀ, ਜੋ ਯਾਰਾਂ ਵਿੱਚ ਰਿੰਦ ਕਹਾਇਆ ਕਰਦਾ ਸੀ। ਕਿ ਘਟਦਾ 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 ਭਾਰਤ ਬਣ ਬੈਠਾ, ਘਟਦਾ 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 ਭਾਰਤ ਬਣ ਬੈਠਾ, ਜੋ ਦੁਨੀਆ ਵਿੱਚ ਹਿੰਦ ਕਹਾਇਆ ਕਰਦਾ ਸੀ, ਜੋ ਦੁਨੀਆ ਵਿੱਚ ਹਿੰਦ ਕਹਾਇਆ ਕਰਦਾ ਸੀ। ਤੇ ਬਸ ਇਸ ਗਜ਼ਲ ਦਾ ਆਖਰੀ ਸ਼ੇਰ ਕਿ ਗਜ਼ਲਾਂ ਲਿਖਣੋਂ ਪਹਿਲਾਂ ਮੈਂ ਵੀ ਆਪੇ ਨੂੰ, ਗਜ਼ਲਾਂ ਲਿਖਣੋਂ ਪਹਿਲਾਂ ਮੈਂ ਵੀ ਆਪੇ ਨੂੰ ਨੂਰ ਮੁਹੰਮਦ ਥਿੰਦ ਕਹਾਇਆ ਕਰਦਾ ਸੀ, ਨੂਰ ਮੁਹੰਮਦ ਥਿੰਦ ਕਹਾਇਆ।
ਚਾਹ ਰੋਟੀ ਪਾਣੀ ਖਾ ਲਿਆ? ਜੇ ਦੋ ਮਿੰਟ ਬਹਿ ਜਾਓ।
ਬਹੁਤ ਹੀ ਵਧੀਆ ਔਰ ਇੰਜ ਲੱਗਦਾ ਸੀ ਜਿਵੇਂ ਜਾਂਦੇ ਜਾਂਦੇ ਬਹੁਤ ਮਜ਼ਾ ਆਉਂਦਾ ਹੈ ਕਿ ਉਹ ਕਹਿ ਰਹੇ ਫਿਲਮ ਹੁਣ ਖਤਮ ਨਹੀਂ ਹੋਣੀ ਚਾਹੀਦੀ।
ਇਹਨਾਂ ਡਰਿਆ ਕਰ, ਬਹਿ ਜਾ।
ਇਧਰੋਂ ਡਾਇਰੈਕਟਰ ਸਾਹਿਬ ਕਹਿੰਦੇ ਸਾਡੇ ਕੋਲ ਰੀਲ ਖਤਮ ਹੋ ਗਈ। ਉਹ ਹਿਸਾਬ ਸਾਡੇ ਨਾਲ ਹੋ ਚੁੱਕਿਆ ਹੈ ਕਿ ਸਾਡੇ ਜਿਹੜੇ ਪ੍ਰਧਾਨ ਜੀ ਨੇ, ਉਹ ਕਹਿੰਦੇ ਸਾਡੀ ਰੀਲ ਖਤਮ ਹੁੰਦੀ ਜਾ ਰਹੀ ਹੈ, ਉਹ ਕਹਿੰਦੇ ਐਕਟਰ ਹੀ ਹੁਣ ਆਏ ਨੇ। ਲਓ।
ਉਹ ਬਸ ਹੁਣ ਗੱਲ ਇਹ ਆ ਵੀ ਭਾਈ ਆਪਣਾ ਸਨਮਾਨ ਕਰੋ।
ਕੋਈ ਨਹੀਂ ਜਾਂਦਾ ਜੀ, ਤੁਹਾਨੂੰ ਸੁਣਨ ਵਾਸਤੇ ਸਾਰੇ ਆਉਂਦੇ।
ਕੋਚਰ ਸਾਹਿਬ ਨੂੰ ਬੁਲਾਓ, ਪ੍ਰਧਾਨ ਜੀ ਦਾ ਇਧਰੋਂ ਨਿਰਾਲਾ ਸਾਹਿਬ ਦਾ ਭਾਸ਼ਣ ਦਵਾਓ।
ਬਹੁਤ ਹੀ ਸਤਿਕਾਰਯੋਗ
ਇੱਕ
ਵਿਦਵਾਨ ਆਏ ਆ ਸਾਡੇ ਨਾਲ, ਅਸੀਂ ਉਹਨਾਂ ਦੀ ਗੱਲ ਵੀ ਸੁਣਨੀ ਹੈ।
ਇਹਨਾਂ ਦੀ ਵੀ ਸ਼ੇਅਰ ਸੁਣਾਂਗੇ ਰਫੀ ਸਾਹਿਬ ਦੇ।
ਡਾਕਟਰ ਗੁਰਚਰਨ ਕੌਰ ਜੀ ਕੋਛੜ ਆਪਣੇ ਵਿਚਾਰ, ਆਪਣੀ ਕੋਈ ਗਜ਼ਲ, ਜੋ ਵੀ ਚਾਹੋ।
ਰਫੀ ਸਾਹਿਬ ਦੇ ਸ਼ੇਅਰ।
ਗੁਸਤਾਖੀ ਕਰ ਰਹੇ ਹਾਂ ਸਰ, ਮੇਰੇ ਲਈ ਬੜੀ ਮਾਣ ਦੀ ਗੱਲ ਹੈ ਕਿ ਗਵਰਨਮੈਂਟ ਕਾਲਜ ਮਲੇਰਕੋਟਲਾ ਦੇ ਵਿੱਚ ਜਿਹੜੇ ਜਿਨ੍ਹਾਂ ਨੇ ਗਾਇਕੀ ਦੇ ਵਿੱਚ ਪੂਰੀ ਸਰਦਾਰੀ ਕੀਤੀ, ਯੂਥ ਮੇਲਿਆਂ 'ਚ ਸਰਦਾਰੀ ਕੀਤੀ, ਤੇ ਅੱਜ ਉਹ ਸਾਡੇ ਦਰਮਿਆਨ ਮੌਜੂਦ ਨੇ। ਮੇਰੀ ਮੁਜਾ- ਮੇਰੀ ਮੁਰਾਦ ਹੈ ਜਸਵੰਤ ਧਾਲੀਵਾਲ, ਪੰਜਾਬ ਦਾ ਇੱਕ ਸਿੰਗਿੰਗ ਦਾ ਵੱਡਾ। ਪਲੀਜ਼ ਸਰ, ਦੋ ਮਿੰਟ ਸਰ ਪਲੀਜ਼। ਇਸ ਤੋਂ ਬਾਅਦ ਮੈਡਮ ਕੋਚਰ ਆਪਣਾ ਆਪਣੇ ਖਿਆਲਾਂ ਦਾ ਇਜ਼ਹਾਰ ਕਰਨਗੇ। ਜਸਵੰਤ ਪਲੀਜ਼।
ਛੱਡੀ ਪੁੱਤ।